ਬਸ ਆਹੀ ਕਸਰ ਰਹਿ ਗਈ ਸੀ। ਨਸ਼ੇ ਦੀ ਪੂਰਤੀ ਲਈ ਕੋਈ ਹੋਰ ਕੰਮ ਨਹੀਂ ਮਿਲਿਆ ਤਾਂ ਕੱਪੜੇ ਪਾ ਕੇ ਮਹੰਤਾਂ ਵਾਂਗ ਲੋਕਾਂ ਦੇ ਘਰਾਂ ਵਿੱਚ ਵੜ-ਵੜ ਕੇ ਵਧਾਈਆਂ ਮੰਗਣ ਲੱਗੇ। ਪਰ ਜਦੋਂ ਇਸ ਦੀ ਭਿਣਕ ਅਸਲੀ ਮਹੰਤਾਂ ਨੂੰ ਲੱਗੀ ਤਾਂ ਉਹਨਾਂ ਨੇ ਆਣ ਕੇ ਧਰ ਦਬੋਚੇ। ਧਰ ਦਬੋਚੇ ਤਾਂ ਅਸਲੀ ਸੱਚ ਕੀ ਸੀਗਾ, ਉਹ ਤੋਤੇ ਵਾਂਗੂ ਰਟਣਾ ਸ਼ੁਰੂ ਕਰ ਦਿੱਤਾ। ਦਰਅਸਲ ਘਟਨਾ ਭਵਾਨੀਗੜ੍ਹ ਦੀ ਹੈ, ਜਿੱਥੇ ਇਹ ਚੰਗੇ ਭਲੇ ਮੁੰਡੇ ਮਹੰਤਾਂ ਵਾਂਗੂ ਕੱਪੜੇ ਪਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਵਧਾਈਆਂ ਮੰਗ ਰਹੇ ਸੀ। ਮਹੰਤਾਂ ਨੂੰ ਉਸ ਵੇਲੇ ਪਤਾ ਲੱਗਾ ਕਿ ਜਦੋਂ ਉਹਨਾਂ ਦੇ ਪ੍ਰੋਗਰਾਮ ਕੋਈ ਹੋਰ ਫੜੀ ਜਾ ਰਿਹਾ ਸੀਗਾ। ਇਹ ਜਾਣਕਾਰੀ ਮਿਲਣ ਤੇ ਉਹਨਾਂ ਨੇ ਇਹਨਾਂ ਤੇ ਨਜ਼ਰ ਰੱਖੀ ਤੇ ਆਣ ਕੇ ਧਰ ਦਬੋਚਿਆ। ਜਦੋਂ ਬੋਲੇ ਕਿ ਇਹ ਕੰਮ ਕਿਉਂ ਕਰਦੇ ਸੀਗੇ ਤਾਂ ਉਹਨਾਂ ਨੇ ਸਾਫ਼-ਸਾਫ਼ ਦੱਸ ਦਿੱਤਾ ਕਿ ਨਸ਼ੇ ਦੀ ਆਦਤ ਪਈ ਹੋਈ ਹੈ, ਮਾੜੀ ਆਦਤ, ਤਾਂ ਇਸੇ ਕਰਕੇ ਜਿਹੜਾ ਪੈਸਾ ਮਿਲਦਾ ਸੀਗਾ ਉਹ ਇਸੇ ਕੰਮ ਲਈ ਵਰਤ ਲਿਆ ਜਾਂਦਾ ਸੀਗਾ। ਉਹਨਾਂ ਦੇ ਕੋਲੋਂ ਸਮਾਨ ਵੀ ਬਰਾਮਦ ਹੋਇਆ ਜਿਹੜਾ ਨਸ਼ੇ ਲਈ ਵਰਤਦੇ ਸੀਗੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਅਸਲੀ ਮਹੰਤਾਂ ਨੇ ਫੜਿਆ ਤਾਂ ਬਹੁਤ ਸਾਰੇ ਭੇਦ ਖੁੱਲੇ ਕਿ ਇਹ ਪਹਿਲਾਂ ਵੀ ਆਹੀ ਕੰਮ ਕਰਦੇ ਰਹੇ ਨੇ। ਕਦੇ ਕਿਤਿਓਂ ਫੜ ਹੁੰਦੇ ਨੇ, ਕਦੇ ਕਿਤਿਓਂ ਫੜ ਹੁੰਦੇ ਨੇ, ਪੁਲਿਸ ਤੱਕ ਮਾਮਲਾ ਪਹੁੰਚਦਾ, ਮਾਫੀਆਂ ਮੰਗਦੇ ਨੇ ਅਤੇ ਉੱਥੋਂ ਚਲੇ ਜਾਂਦੇ ਨੇ, ਮਾਮਲਾ ਰਫਾ ਦਫਾ ਹੋ ਜਾਂਦਾ ਤਾਂ ਫਿਰ ਉਹੀ ਕੰਮ ਦੁਬਾਰਾ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਨੇ ਤਾਂ ਸਾਫ਼ ਤੌਰ ਤੇ ਦੱਸਿਆ ਕਿ ਉਹ ਤਾਂ ਬਚਪਨ ਤੋਂ ਹੀ ਇਹ ਕੁਝ ਕਰਦਾ ਆ ਰਿਹਾ ਹੈ। ਹਾਲਾਂਕਿ ਸਾਫ਼ ਤੌਰ ਤੇ ਇਹ ਵੀ ਗੱਲ ਮੰਨ ਗਏ ਕਿ ਅਸੀਂ ਮੁੰਡੇ ਆ, ਅੱਗੇ ਤੋਂ ਅਜਿਹੀ ਗੱਲ ਨਹੀਂ ਕਰਦੇ, ਪਰ ਫਿਰ ਮਹੰਤਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਇਹ ਪਹਿਲਾਂ ਵੀ ਕਈ ਵਾਰ ਫੜ ਹੋ ਚੁੱਕੇ ਨੇ, ਤਾਂ ਇਹਨਾਂ ਦੇ ਭੇਦ ਜਿਹੜੇ ਅੱਜ ਖੁੱਲ੍ਹੇ ਨੇ ਤੇ ਦੁਬਾਰਾ ਮਾਫੀਆਂ ਮੰਗ ਰਹੇ ਨੇ ਅਤੇ ਇਹੀ ਕਹਿ ਰਹੇ ਨੇ ਕਿ ਦੁਬਾਰਾ ਤੋਂ ਇਹ ਕੰਮ ਨਹੀਂ ਕਰਦੇ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਚੰਗੇ ਭਲੇ ਮੁੰਡਿਆਂ ਨੂੰ ਆਖਰਕਾਰ ਮਹੰਤ ਬਣ ਕੇ ਪੈਸੇ ਇਕੱਠੇ ਕਰਨੇ ਕਿਉਂ ਚੰਗੇ ਲੱਗਣ ਲੱਗ ਪਏ? ਕਿ ਆਹੀ ਕੰਮ ਰਹਿ ਗਿਆ ਸੀ, ਬਸ ਆਹੀ ਕੁਝ ਰਹਿ ਗਿਆ ਸੀਗਾ ਪੰਜਾਬ ਦੇ ਵਿੱਚ ਹੋਣਾ ਬਾਕੀ? ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਬਸ ਆਹੀ ਕਸਰ ਰਹਿ ਗਈ ਸੀ। ਨਸ਼ੇ ਦੀ ਪੂਰਤੀ ਲਈ ਕੋਈ ਹੋਰ ਕੰਮ ਨਹੀਂ ਮਿਲਿਆ ਤਾਂ ਕੱਪੜੇ ਪਾ ਕੇ ਮਹੰਤਾਂ ਵਾਂਗ ਲੋਕਾਂ ਦੇ ਘਰਾਂ ਵਿੱਚ ਵੜ-ਵੜ ਕੇ ਵਧਾਈਆਂ ਮੰਗਣ ਲੱਗੇ। ਪਰ ਜਦੋਂ ਇਸ ਦੀ ਭਿਣਕ ਅਸਲੀ ਮਹੰਤਾਂ ਨੂੰ ਲੱਗੀ ਤਾਂ ਉਹਨਾਂ ਨੇ ਆਣ ਕੇ ਧਰ ਦਬੋਚੇ। ਧਰ ਦਬੋਚੇ ਤਾਂ ਅਸਲੀ ਸੱਚ ਕੀ ਸੀਗਾ, ਉਹ ਤੋਤੇ ਵਾਂਗੂ ਰਟਣਾ ਸ਼ੁਰੂ ਕਰ ਦਿੱਤਾ। ਦਰਅਸਲ ਘਟਨਾ ਭਵਾਨੀਗੜ੍ਹ ਦੀ ਹੈ, ਜਿੱਥੇ ਇਹ ਚੰਗੇ ਭਲੇ ਮੁੰਡੇ ਮਹੰਤਾਂ ਵਾਂਗੂ ਕੱਪੜੇ ਪਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਵਧਾਈਆਂ ਮੰਗ ਰਹੇ ਸੀ। ਮਹੰਤਾਂ ਨੂੰ ਉਸ ਵੇਲੇ ਪਤਾ ਲੱਗਾ ਕਿ ਜਦੋਂ ਉਹਨਾਂ ਦੇ ਪ੍ਰੋਗਰਾਮ ਕੋਈ ਹੋਰ ਫੜੀ ਜਾ ਰਿਹਾ ਸੀਗਾ। ਇਹ ਜਾਣਕਾਰੀ ਮਿਲਣ ਤੇ ਉਹਨਾਂ ਨੇ ਇਹਨਾਂ ਤੇ ਨਜ਼ਰ ਰੱਖੀ ਤੇ ਆਣ ਕੇ ਧਰ ਦਬੋਚਿਆ। ਜਦੋਂ ਬੋਲੇ ਕਿ ਇਹ ਕੰਮ ਕਿਉਂ ਕਰਦੇ ਸੀਗੇ ਤਾਂ ਉਹਨਾਂ ਨੇ ਸਾਫ਼-ਸਾਫ਼ ਦੱਸ ਦਿੱਤਾ ਕਿ ਨਸ਼ੇ ਦੀ ਆਦਤ ਪਈ ਹੋਈ ਹੈ, ਮਾੜੀ ਆਦਤ, ਤਾਂ ਇਸੇ ਕਰਕੇ ਜਿਹੜਾ ਪੈਸਾ ਮਿਲਦਾ ਸੀਗਾ ਉਹ ਇਸੇ ਕੰਮ ਲਈ ਵਰਤ ਲਿਆ ਜਾਂਦਾ ਸੀਗਾ। ਉਹਨਾਂ ਦੇ ਕੋਲੋਂ ਸਮਾਨ ਵੀ ਬਰਾਮਦ ਹੋਇਆ ਜਿਹੜਾ ਨਸ਼ੇ ਲਈ ਵਰਤਦੇ ਸੀਗੇ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਅਸਲੀ ਮਹੰਤਾਂ ਨੇ ਫੜਿਆ ਤਾਂ ਬਹੁਤ ਸਾਰੇ ਭੇਦ ਖੁੱਲੇ ਕਿ ਇਹ ਪਹਿਲਾਂ ਵੀ ਆਹੀ ਕੰਮ ਕਰਦੇ ਰਹੇ ਨੇ। ਕਦੇ ਕਿਤਿਓਂ ਫੜ ਹੁੰਦੇ ਨੇ, ਕਦੇ ਕਿਤਿਓਂ ਫੜ ਹੁੰਦੇ ਨੇ, ਪੁਲਿਸ ਤੱਕ ਮਾਮਲਾ ਪਹੁੰਚਦਾ ਹੈ, ਮਾਫੀਆਂ ਮੰਗਦੇ ਨੇ ਅਤੇ ਉੱਥੋਂ ਚਲੇ ਜਾਂਦੇ ਨੇ, ਮਾਮਲਾ ਰਫਾ ਦਫਾ ਹੋ ਜਾਂਦਾ ਤਾਂ ਫਿਰ ਉਹੀ ਕੰਮ ਦੁਬਾਰਾ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਨੇ ਤਾਂ ਸਾਫ਼ ਤੌਰ ਤੇ ਦੱਸਿਆ ਕਿ ਉਹ ਤਾਂ ਬਚਪਨ ਤੋਂ ਹੀ ਇਹ ਕੁਝ ਕਰਦਾ ਆ ਰਿਹਾ ਹੈ। ਹਾਲਾਂਕਿ ਸਾਫ਼ ਤੌਰ ਤੇ ਇਹ ਵੀ ਗੱਲ ਮੰਨ ਗਏ ਕਿ ਅਸੀਂ ਮੁੰਡੇ ਆ, ਅੱਗੇ ਤੋਂ ਅਜਿਹੀ ਗੱਲ ਨਹੀਂ ਕਰਦੇ, ਪਰ ਫਿਰ ਮਹੰਤਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਇਹ ਪਹਿਲਾਂ ਵੀ ਕਈ ਵਾਰ ਫੜ ਹੋ ਚੁੱਕੇ ਨੇ, ਤਾਂ ਇਹਨਾਂ ਦੇ ਭੇਦ ਜਿਹੜੇ ਅੱਜ ਖੁੱਲ੍ਹੇ ਨੇ ਤੇ ਦੁਬਾਰਾ ਮਾਫੀਆਂ ਮੰਗ ਰਹੇ ਨੇ ਅਤੇ ਇਹੀ ਕਹਿ ਰਹੇ ਨੇ ਕਿ ਦੁਬਾਰਾ ਤੋਂ ਇਹ ਕੰਮ ਨਹੀਂ ਕਰਦੇ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਚੰਗੇ ਭਲੇ ਮੁੰਡਿਆਂ ਨੂੰ ਆਖਰਕਾਰ ਮਹੰਤ ਬਣ ਕੇ ਪੈਸੇ ਇਕੱਠੇ ਕਰਨੇ ਕਿਉਂ ਚੰਗੇ ਲੱਗਣ ਲੱਗ ਪਏ? ਕਿ ਆਹੀ ਕੰਮ ਰਹਿ ਗਿਆ ਸੀ, ਬਸ ਆਹੀ ਕੁਝ ਰਹਿ ਗਿਆ ਸੀਗਾ ਪੰਜਾਬ ਦੇ ਵਿੱਚ ਹੋਣਾ ਬਾਕੀ? ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਹੀਆਂ ਨੇ।